ਕਿਵੇਂ ਮੇਰਾ ਪੁੱਤ, ਲੁਕ ਕੇ ਇੱਥੇ ਬੈਠਾ ਸੀ ਤੂੰ? ਲੁਕ ਕੇ ਬੈਠਾ ਸੀ ਸਾਡਾ ਸੋਹਣਾ ਜਿਹਾ ਕਾਕਾ। ਹਾਂ, ਤੂੰ ਨਾ ਵੱਡਾ ਹੋ ਕੇ ਇੱਥੇ ਵਿਹੜੇ ਦੇ ਵਿੱਚ ਹੀ ਆਪਣੇ ਉਡਾਰੀਆਂ ਭਰਨੀਆਂ, ਚੰਗਾ? ਇੱਕ ਰੈਣ ਬਸੇਰਾ ਤੂੰ ਲੈ ਲਈਂ ਸੋਹਣੇ ਸੋਹਣੇ, ਚੰਗਾ? ਤੇ ਇੱਥੇ ਹੀ ਆਪਾਂ ਸਾਰਾ ਦਿਨ ਚੀਂ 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 ਕਰਨੀ ਆ, ਚੰਗਾ? ਹਾਂ, ਚੋਗਾ ਵਧੀਆ, ਨਾਲੇ ਕੰਗਣੀ, ਨਾਲੇ ਬਾਜਰਾ, ਹੈਂ, ਨਾਲੇ ਗੁੱਲੀ ਡੰਡਾ, ਕਣਕ, ਸਾਰਾ ਕੁਝ ਮਿਲੂਗਾ ਪੁੱਤ ਤੈਨੂੰ, ਚੰਗਾ? ਵਾਹਿਗੁਰੂ ਤੈਨੂੰ ਤੰਦਰੁਸਤੀ ਬਖਸ਼ੇ, ਤੂੰ ਵੱਡਾ ਹੋਵੇਂ, ਚੰਗਾ? ਹਾਂ। ਹੈਲੋ। ਡਰਨ ਦੀ ਨਹੀਂ ਪੁੱਤ ਲੋੜ ਗੀ, ਚੰਗਾ? ਇੱਥੇ ਤੈਨੂੰ ਕੋਈ ਡਰ ਨਹੀਂਗਾ, ਤੂੰ ਬਿਲਕੁਲ ਸੇਫ ਆ ਪੁੱਤ। ਹਾਂ, ਸਾਡਾ ਸੋਹਣਾ ਜਿਹਾ ਕਾਕਾ ਏ। ਵਾਹਿਗੁਰੂ ਲੰਬੀ ਸਾਰੀ ਉਮਰ ਕਰੇ ਸਾਡੇ ਪੁੱਤ ਦੀ।